ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਤੁਸੀਂ ਕੀ ਗੱਲਬਾਤ
ਮੈਂ ਉਹਨੂੰ ਕਿਹਾ, ਮੈਂ ਤੂੰ ਧੱਕਾ ਕਰ ਰਿਹਾ, ਤੂੰ ਜ਼ਿਆਦਾ ਪੈਸੇ ਲੈ ਰਿਹਾ। ਕਹਿੰਦਾ ਜੀ ਇਹਦਾ ਰੇਟ ਵੱਧ ਗਿਆ ਜੀ, ਐਂ ਵੱਧ ਗਿਆ। ਨਹੀਂ, ਗੱਲ ਛੋਟੀ ਨਹੀਂ ਹੈਗੀ ਜੀ, ਗੱਲ ਰੋਜ਼ ਰੁਟੀਨ ਦੀ ਹੈ ਜੀ ਇਹ ਗੱਲ। ਕਈ ਵਾਰ ਹੋਰ ਮੇਰੇ ਵੀਰ ਭਾਈ ਨੇ, ਉਹਨਾਂ ਦੀ ਵੀ ਸਬਜ਼ੀ ਖਰਾਬ ਹੋ ਜਾਂਦੀ ਹੈ ਜੀ, ਉਹ ਵੀ ਮਜਬੂਰੀ 'ਚ ਖਾਣਾ ਪੈ ਜੇ, ਪਰ ਇੰਨਾ ਧੱਕਾ, ਇੰਨਾ ਪੈਸੇ ਲੈ ਲੈਣੇ।
ਸੰਗਰੂਰ ਵਿੱਚ ਇੱਕ ਵਿਅਕਤੀ ਨੇ ਛੋਲੇ ਭਟੂਰੇ ਦੀ ਥਾਲੀ ਦੀ ਕੀਮਤ ਵਿੱਚ ਵਾਧੇ ਨੂੰ ਲੈ ਕੇ DC ਨੂੰ ਸ਼ਿਕਾਇਤ ਕਰ ਦਿੱਤੀ ਹੈ। ਬੰਦੇ ਦਾ ਦੋਸ਼ ਹੈ ਕਿ ਪਹਿਲਾਂ ਇਸ ਪਲੇਟ ਦੀ ਕੀਮਤ 20 ਰੁਪਏ ਸੀ। ਰੇਹੜੀਆਂ ਵਾਲੇ ਨੇ ਪਲੇਟ ਦੀ ਰੇਟ ਵਿੱਚ 10 ਤੋਂ 30 ਰੁਪਏ ਦਾ ਵਾਧਾ ਕਰ ਦਿੱਤਾ ਹੈ। ਹੁਣ ਉਸਨੇ ਰੇਟ 40 ਰੁਪਏ ਰੱਖਿਆ ਹੈ। ਬੰਦੇ ਨੇ ਵੱਧ ਵਸੂਲੀ ਦਾ ਦੋਸ਼ ਲਾਉਂਦਿਆਂ ਕਾਰਵਾਈ ਦੀ ਮੰਗ ਕੀਤੀ ਹੈ।
ਜੀ ਮੈਨੂੰ ਤਾਂ ਇਹੀ ਆਸ ਕਰਕੇ ਮੈਂ ਕੰਪਲੀਟ ਕਰੀ ਜੀ ਮੇਰੀ ਮਦਦ ਕਰਨਗੇ, ਪਰ ਮੈਨੂੰ ਕੁਝ ਬੰਦੇ ਮਜ਼ਾਕ ਕਰਦੇ ਸੀ ਵੀ ਤੂੰ ਇਹ ਕੀ ਕਰ ਰਿਹਾ, ਬਹੁਤ ਮਜ਼ਾਕ ਕਰਦੇ ਵੀ ਤੂੰ ਕੰਪਲੀਟ ਕਰ ਰਿਹਾ, ਇਹ ਕੋਈ ਗੱਲ ਆ ਕਰਨ ਵਾਲੀ। ਪਰ ਅੱਜ ਤੁਸੀਂ ਮੇਰੇ ਕੋਲ ਪਹੁੰਚੇ ਹੋ, ਮੇਰੀ ਗੱਲ ਸੁਣੀ ਆ।
ਨਹੀਂ ਨਹੀਂ, ਅੱਛਾ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਦੋਂ ਗਏ ਫਿਰ ਤੁਸੀਂ ਕਿਸੇ ਨੂੰ ਨਾਲ ਲੈ ਕੇ ਗਏ ਜਾਂ ਤੁਸੀਂ?
ਨਹੀਂ, ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ, ਮੈਂ ਤਾਂ ਖੁਦ ਹੀ ਗਿਆ ਸੀ। ਉਹ ਅਰਜੀ ਨਿਊਜ਼ ਤੋਂ ਅਰਜੀ ਲਿਖਿਆ ਜੀ, ਤੇ ਮੈਂ DC ਸਾਹਿਬ ਦੇ ਜਿੱਥੇ ਕਮਰਾ ਨੰਬਰ 106 ਆ, ਉੱਥੇ ਕੰਪਲੇਂਟ ਦੇ ਕੇ ਆਇਆ ਜੀ।
ਪ੍ਰਸ਼ਾਸਨ ਦੇ ਵੱਲੋਂ ਤੁਹਾਡੀ ਕੰਪਲੇਨ ਦੇ ਉੱਪਰ ਕੀ ਅਸਰ ਹੋਇਆ? ਤੁਹਾਨੂੰ ਕੀ ਕਿਹਾ ਪ੍ਰਸ਼ਾਸਨ ਨੇ? ਕਾਗਜ਼ ਪੱਤਰ ਫੜੇ ਤੁਹਾਡੇ?
ਹਾਂ ਜੀ, ਮੇਰਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜਿਆ ਤੇ ਉਹ ਤਾਂ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ ਜੀ।
ਹੁਣ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ, ਤੁਹਾਨੂੰ ਲੱਗਦਾ ਕਿ ਆਮ ਬੰਦੇ ਦੀ ਸੁਣੀ ਜਾਂਦੀ ਹੈ?
ਬਿਲਕੁਲ ਸੁਣੀ ਜਾਂਦੀ ਆਮ ਬੰਦੇ ਦੀ, ਤੁਸੀਂ ਆਏ ਹੋ ਤਾਂ ਸੁਣਨਗੇ ਹੀ ਮੇਰੀ।
ਠੀਕ ਆਸ ਦੇ ਉੱਪਰ ਉਹਨੂੰ ਇਨਸਾਫ ਦੇ ਸਕਦਾ।
ਬਿਲਕੁਲ ਮਿਲੂਗਾ ਜੀ, ਮੈਨੂੰ ਵੀ ਇਨਸਾਫ ਮਿਲੂਗਾ ਤੇ ਬਾਕੀ ਆਉਣ ਵਾਲੇ ਹੋਰ ਬੰਦਿਆਂ ਨੂੰ ਜਿਹਨੂੰ ਲੋੜ ਆ ਇਨਸਾਫ ਦੀ, ਉਹਨੂੰ ਵੀ ਮਿਲਣਾ ਚਾਹੀਦਾ। ਪਰ ਗੱਲ ਹੈ ਪਹਿਲ ਕਰਨੀ ਚਾਹੀਦੀ ਹੈ ਜੀ ਬੰਦੇ ਨੂੰ।
ਸਾਰੇ ਫਿਰ
ਨਹੀਂ, ਗੱਲ ਛੋਟੀ ਨਹੀਂ ਹੈਗੀ ਜੀ, ਗੱਲ ਰੋਜ਼ ਰੁਟੀਨ ਦੀ ਹੈ ਜੀ ਇਹ ਗੱਲ। ਕਈ ਵਾਰ ਹੋਰ ਮੇਰੇ ਵੀਰ ਭਾਈ ਨੇ, ਉਹਨਾਂ ਦੀ ਵੀ ਸਬਜ਼ੀ ਖਰਾਬ ਹੋ ਜਾਂਦੀ ਹੈ ਜੀ, ਉਹ ਵੀ ਮਜਬੂਰੀ 'ਚ ਖਾਣਾ ਪੈ ਜੇ, ਪਰ ਇੰਨਾ ਧੱਕਾ, ਇੰਨਾ ਪੈਸੇ ਲੈ ਲੈਣੇ।
ਕਈ ਵਾਰ ਦਿਹਾੜੀ ਵੀ ਨਹੀਂ ਲੱਗਦੀ ਹੋਣੀ।
ਲੱਗਦੀ ਨਹੀਂ ਦਿਹਾੜੀਆਂ, ਮਹੀਨੇ 'ਚ ਤਾਂ 20 ਦਿਹਾੜੀਆਂ ਨਹੀਂ ਲੱਗਦੀਆਂ ਸਾਡੀਆਂ, ਤੇ ਸਾਨੂੰ ਔਖਾ ਬਹੁਤ ਹੋ ਜਾਂਦਾ ਜੀ।
ਆਮ ਲੋਕ ਚਾਹੀਦੇ ਆ।
ਬਿਲਕੁਲ ਜੀ, ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ। ਜੇ ਕੋਈ ਧੱਕਾ ਕਰ ਰਿਹਾ ਤਾਂ ਦੱਸਣਾ ਚਾਹੀਦਾ ਪ੍ਰਸ਼ਾਸਨ ਨੂੰ, ਤਾਂ ਪ੍ਰਸ਼ਾਸਨ ਤੁਹਾਡੀ ਗੱਲ ਸੁਣੂਗਾ।
ਵਧੀਆ ਕੰਮ ਕਰ ਰਿਹਾ ਹੈਗਾ।
ਬਿਲਕੁਲ ਵਧੀਆ ਕੰਮ ਕਰ ਰਹੇ ਜੀ, ਇਹ ਕਰ ਰਹੇ ਨੇ, ਮੇਰੀ ਗੱਲ ਤੇ ਸੁਣਵਾਈ ਹੋ ਰਹੀ ਹੈ ਤਾਂ ਚੰਗਾ ਕੰਮ ਕਰ ਰਹੇ ਨੇ।
ਠੀਕ ਹੈ।
ਇੱਦਾਂ ਸਾਡੇ ਕੋਲ ਕੱਲ੍ਹ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕੰਪਲੇਂਟ ਸਾਡੇ ਕੋਲ ਪ੍ਰਾਪਤ ਹੋਈ ਸੀ ਵੀ ਕੋਈ ਬੰਦਾ ਕਿਤੇ ਕੌਲਾਂ ਪਾਰਕ ਦੇ ਕੋਲ ਕੋਈ ਛੋਲੇ ਭਟੂਰੇ ਰੇਹੜੀ ਲਗਾਉਂਦਾ ਅਤੇ ਉਹਦੀ ਦਰਖਾਸਤ ਇਹ ਸੀ ਵੀ ਸਾਡੇ ਉਹ ਭਟੂਰੇ ਵਾਲਾ ਪੈਸੇ ਸਾਡੇ ਤੋਂ ਵੱਧ ਲੈਂਦਾ।
ਤੋਂ ਉਹ ਬੰਦੇ ਨੇ ਜਿਹੜਾ ਦਰਖਾਸਤ ਕਰਤਾ ਹੈ, ਮਾਨਯੋਗ ਡੀ ਸਾਹਿਬ ਕੋਲ ਅਪਰੋਚ ਕੀਤੀ ਸੀ ਸ਼ਿਕਾਇਤ ਲਗਾ ਕੇ, ਤੋਂ ਡੀ ਸਾਹਿਬ ਵੱਲੋਂ ਮਾਰਕ ਹੋ ਕੇ ਸਾਡੇ ਕੋਲ ਆ ਗਈ ਹੈ ਤੇ ਅਸੀਂ ਕੱਲ੍ਹ ਸ਼ਾਮੀ ਆਈ, ਅਸੀਂ ਇਹਦੀ ਪੜਤਾਲ ਕਰਵਾ ਰਹੇ ਹਾਂ। ਸੋ ਇਹ ਅਸੀਂ ਇਹਨੂੰ ਛੋਟੀ ਹੋਵੇ ਚਾਹੇ ਵੱਡੀ ਹੋਵੇ ਚਾਹੇ ਗੰਭੀਰ ਹੋਵੇ ਨਾ ਹੋਵੇ, ਅਸੀਂ ਹਰੇਕ ਸ਼ਿਕਾਇਤ ਦੀ ਜੋ ਵੀ ਦਰਖਾਸਤ ਕਰਤਾ ਕਿਸੇ ਉਮੀਦ ਨਾਲ ਸਰਕਾਰ ਕੋਲ, ਪ੍ਰਸ਼ਾਸਨ ਕੋਲ ਆਉਂਦਾ ਹੈ। ਤੋ ਬਾਕੀ ਇਹ ਯੂਨੀਕ ਕੰਪਲੇਂਟ ਤਾਂ ਤੁਹਾਡੇ ਸਹੀ ਆਖੇ ਵੀ ਯੂਨੀਕ ਹੈ, ਲੇਕਿਨ ਜਿਹੜਾ ਦਰਖਾਸਤ ਕਰਤਾ ਆਉਂਦਾ ਕੋਈ ਉਮੀਦ, ਕੋਈ ਆਪਣੀ ਕੋਈ ਮਜਬੂਰੀ ਲੈ ਕੇ ਸਾਡੇ ਕੋਲ ਆਉਂਦਾ, ਤਾਂ ਅਸੀਂ ਇਹਦੀ ਵਾਕਈ ਪੜਤਾਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜੇ ਉਹਦਾ ਕੋਈ ਜੋ ਵੀ ਉਹਦਾ ਉਜ਼ਰ, ਜੋ ਵੀ ਆਬਜੈਕਸ਼ਨ ਹੈ, ਉਹਦਾ ਪਿਆਰ ਨਾਲ ਕੋਈ ਇਹਦਾ ਕੋਈ ਹੱਲ ਨਿਕਲ ਸਕੇ।
ਸਰ, ਇਹ ਸ਼ਿਕਾਇਤ ਕਰਦਾ ਮਜ਼ਦੂਰ ਹੈ ਸਰ?
ਇਹ ਅਸੀਂ ਪਤਾ ਕਰਾ ਰਹੇ ਹਾਂ ਜੀ, ਕਿਉਂਕਿ ਉਹਦੇ ਦਾ ਮੋਬਾਈਲ ਨੰਬਰ ਕੋਈ ਅਜੇ ਨਾਮ ਲਿਖਿਆ ਤੇ ਮੁਹੱਲਾ ਲਿਖਿਆ ਕਰਤਾਰਪੁਰਾ ਬਸਤੀ ਤੋਂ।
ਲਿਖਿਆ ਹੋਇਆ ਮਜ਼ਦੂਰ, ਲਿਖਿਆ ਮਜ਼ਦੂਰੀ ਕਰਦਾ।
ਹਾਂ, ਮਜ਼ਦੂਰੀ ਕਰਦਾ ਨਹੀਂ ਲਿਖਿਆ, ਤੇ ਉਹ ਜੇ ਮਿਲ ਗਿਆ ਐਡਰੈਸ ਤਾਂ ਵੀ ਠੀਕ ਹੈ, ਨਹੀਂ ਤਾਂ ਅਸੀਂ ਬਾਕੀ ਦੀ ਜੋ ਵੀ ਹੈਗੀ ਸ਼ਿਕਾਇਤ ਹੈ ਉੱਤੇ ਗੰਭੀਰਤਾ ਨਾਲ ਪੜਤਾਲ ਕਰਾਂਗੇ। ਸੋ ਇਹ ਚੰਗੀ ਗੱਲ ਹੈ ਵੀ ਲੋਕਾਂ ਦਾ ਇੱਕ ਰੁਝਾਨ ਬਣ ਰਿਹਾ ਪ੍ਰਸ਼ਾਸਨ ਪ੍ਰਤੀ, ਸਰਕਾਰ ਪੱਖੀ, ਸਰਕਾਰ ਪ੍ਰਤੀ ਉਹਨੂੰ ਉਮੀਦ ਹੈ ਵੀ ਹਾਂ ਸਾਡੇ ਕੋਲ ਇਨਸਾਫ ਮਿਲੇਗਾ ਜਦ ਅਸੀਂ ਸਰਕਾਰ ਕੋਲ ਜਾਵਾਂਗੇ ਜਾਂ ਪ੍ਰਸ਼ਾਸਨ ਕੋਲ ਜਾਵਾਂਗੇ, ਤਾਂ ਚੰਗੀ ਗੱਲ ਹੈ ਜੀ।
ਹਾਂ ਸਰ, ਮੈਂ ਉਹ ਵੀ ਗੱਲ ਕਰ ਰਿਹਾ ਸੀ ਕਿ ਤੁਹਾਨੂੰ ਮਤਲਬ ਕਿ ਆਮ ਤੌਰ ਤੇ ਅੱਗੇ ਲੋਕ ਸਰਕਾਰੀ ਦਫ਼ਤਰਾਂ ਵਿੱਚ ਜਾਣ ਤੋਂ ਡਰਦੇ ਸੀ, ਮਤਲਬ ਕਿ ਹੁਣ ਜੇ ਅਗਰ ਉਹ ਲਿਖ ਰਿਹਾ ਕਿ ਮੈਂ ਮਜ਼ਦੂਰ ਹਾਂ, ਇੱਕ ਮਜ਼ਦੂਰ, ਮਤਲਬ ਕਿ ਉਹਨੂੰ ਲੱਗ ਰਿਹਾ ਕਿ ਮੇਰੀ ਸੁਣਵਾਈ ਹੋਏਗੀ, ਤਾਂ ਮਤਲਬ ਕਿ ਤੁਹਾਨੂੰ
ਜੀ ਬਿਲਕੁਲ ਜੀ, ਬਿਲਕੁਲ ਦੀ ਸੁਣਵਾਈ ਹੋਏਗੀ। ਹਾਂ, ਤਾਂ ਸਾਨੂੰ ਵੀ ਇਹ ਚੰਗਾ ਲੱਗਦਾ ਜੀ, ਸਾਡੀ ਜਿਹੜੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਪਕੜ ਹੈ ਇੱਕ ਆਮ ਆਦਮੀ ਤੱਕ, ਇੱਕ ਮਜ਼ਦੂਰ ਤੱਕ ਪਹੁੰਚੀ ਹੋਈ ਹੈ, ਤਾਂ ਹੀ ਉਹ ਕੁਛ ਨਾ ਕੁਛ ਉਮੀਦ ਲੈ ਕੇ ਪ੍ਰਸ਼ਾਸਨ ਕੋਲ, ਸਰਕਾਰ ਕੋਲ ਆਉਂਦਾ ਵੀ ਹਾਂ ਮੇਰੀ ਸੁਣਵਾਈ ਹੋਊਗੀ, ਮੇਰੀ ਕਿਸੇ ਸ਼ਿਕਾਇਤ 'ਤੇ ਜਾਂ ਦਰਖਾਸਤ 'ਤੇ ਕੋਈ ਕਾਰਵਾਈ ਹੋਊਗੀ ਜਾਂ ਮੇਰਾ ਕੋਈ ਹੱਲ ਨਿਕਲੇਗਾ।
ਠੀਕ ਸਰ।
ਸੋ ਇਸੇ ਦੀ ਪੜਤਾਲ ਕਰ ਰਹੇ ਹਾਂ।
ਤਸਵੀਰਾਂ ਮਲੋਟ ਡੱਬਵਾਲੀ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਪਿੰਡ ਅਬੂਲ ਖੁਰਾਨਾ ਕੋਲ ਲੋਕਲ ਟਰੱਕ ਚਾਲਕਾਂ ਵੱਲੋਂ ਲੋਕਲ ਪਰਚੀ ਨੂੰ ਲੈ ਕੇ ਟੋਲ ਉੱਪਰ ਜਾਮ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕੁਝ ਸਮੇਂ ਲਈ ਤਾਂ ਹੱਲ ਕਰ ਦਿੱਤਾ ਗਿਆ ਸੀ, ਪਰ ਛੁੱਟੀ ਹੋਣ ਕਰਕੇ ਪੂਰਾ ਮਸਲਾ ਪ੍ਰਸ਼ਾਸਨ ਦੀ ਮੀਟਿੰਗ ਤੋਂ ਬਾਅਦ ਕੋਈ ਪੱਤਰ ਆਉਣ ਤੇ ਹੱਲ ਕੱਢਿਆ ਜਾਵੇਗਾ। ਇਸ ਸੰਬੰਧੀ ਉਪ ਕਪਤਾਨ ਮਲੋਟ ਪੁਲਿਸ ਨੇ ਦੱਸਿਆ ਕਿ ਇਸ ਮਸਲੇ ਦਾ ਹੱਲ ਕੱਢ ਕੇ ਆਵਾਜਾਈ ਬਹਾਲ ਕਰ ਦਿੱਤੀ ਗਈ ਹੈ। ਦੂਜੇ ਪਾਸੇ ਟੋਲ ਪਲਾਜ਼ਾ ਦੇ ਮੌਕੇ ਤੇ ਇੱਕ ਅਧਿਕਾਰੀ ਨੇ ਦੱਸਿਆ ਕਿ ਉਪ ਮੰਡਲ ਮੈਜਿਸਟ੍ਰੇਟ ਨਾਲ ਗੱਲਬਾਤ ਹੋਣ ਤੇ ਸਥਿਤੀ ਬਹਾਲ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਨਾਲ ਮੀਟਿੰਗ ਹੋਣ ਤੇ ਹੁਕਮ ਮਿਲਦੇ ਨੇ, ਇਹ ਕੱਲ੍ਹ ਤੱਕ ਪਤਾ ਲੱਗ ਜਾਵੇਗਾ।
ਤਾਂ ਸਰ, ਇੱਕ ਜਿਹੜਾ ਰੋਡ ਤੇ ਜਿਹੜਾ ਜਾਮ ਲਾਇਆ ਗਿਆ ਟੋਲ ਤੇ, ਕੀ ਮਾਮਲਾ ਕੀ ਸੀਗਾ ਤੇ ਕੀ ਹੱਲ ਕੀਤਾ ਗਿਆ?
ਇਹਦੇ ਵਿੱਚ ਇਹ ਸੀਗਾ ਕਿ ਜਿੰਨੇ ਇਹ ਟਰੱਕ ਨੇ ਲੋਕਲ ਮੰਡੀਆਂ ਦੇ ਗੇੜੇ ਲਾਉਂਦੇ ਕਣਕ ਵਾਲੇ, ਉਹਨਾਂ ਦੇ ਇਹਨਾਂ ਨੂੰ ਇਹ ਸੀ ਵੀ ਸਾਨੂੰ ਟੋਲ ਪਲਾਜ਼ਾ ਜਿਹੜਾ ਹੈ ਨਾ, ਉਹਦੇ ਤੋਂ ਇਹ ਰੋਕਦੇ ਨੇ, ਟੋਲ ਪਲਾਜ਼ਾ ਦੇਣਾ ਪਊਗਾ। ਉਹਦੇ ਬਾਰੇ ਇਮੀਡੀਏਟ ਫਿਰ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਇਹ ਕੁਝ ਸਮੇਂ ਲਈ ਇਹਨਾਂ ਨੂੰ ਲਾਣਾ ਪਿਆ, ਕੁਝ ਸਮੇਂ ਬਾਅਦ ਹੀ ਜਦ ਹੀ ਉਹ ਸੋਲਵ ਹੋ ਗਿਆ। ਪ੍ਰਸ਼ਾਸਨ ਨਾਲ ਗੱਲ ਹੋਈ ਤੇ ਉਹਨਾਂ ਨੇ ਕਹਿ ਦਿੱਤਾ ਕਿ ਠੀਕ ਹੈ, ਲੈਟਰ ਲੂਟਰ ਜਿਹੜਾ ਹੈਗਾ 2 ਦਿਨ ਦੇ ਅੰਦਰ ਉਹ ਸਾਰਾ ਕਨਫਰਮ ਹੈਗਾ ਇਹਨਾਂ ਦਾ, ਉਹ ਇਸ਼ੂ ਹੀ ਯਾਨੀ ਕਿ ਸੋਲਵ ਹੋ ਗਿਆ। 10 10 15 ਮਿੰਟਾਂ ਦੇ ਵਿੱਚ ਹੀ ਇਹਨਾਂ ਦਾ ਇਸ਼ੂ ਜਿਹੜਾ ਹੈਗਾ ਪ੍ਰਸ਼ਾਸਨ ਨੇ ਗੱਲ ਕਰਕੇ ਸੋਲਵ ਕਰਤਾ। ਇਸ ਲਈ ਜਿਹੜੀ ਇਹ ਧਰਨੇ ਵਾਲੀ ਜਾਮ ਵਾਲੀ ਪੋਜੀਸ਼ਨ ਹੈ, ਉਹ ਕੋਈ ਇਦਾਂ ਦੀ ਮੇਜਰ ਪ੍ਰੋਬਲਮ ਨਹੀਂ ਬਣੀ, ਸੋਲਵ ਹੋ ਗਈ ਹੈ। ਹਾਂਜੀ।
हाँ सर, क्या नाम क्या आपका?
सचिन शर्मा नाम है सर मेरा।
तो ये अब जो रोड चालू किया टोल, कैसे मामला हुआ, क्या हुआ इसमें कोई?
जी सर, ऐसा हुआ कि एसडीएम साहब से बात हुई है ऊपर, तो उन्होंने बोला है कि आज संडे की छुट्टी की वजह से अभी हम उन लोगों को निकाल रहे हैं।
जी।
कल 10 बजे मीटिंग में बुलाया है। कल 10 बजे के बाद मीटिंग जो है, ये गाड़ियाँ फ्री जा रही हैं अभी, ये कल से टोल देंगे, नहीं तो उनका फैसला जो होगा वो उसको मान्य करेंगे।
सही, ओके।
ਦੇਸ਼ ਦੇ ਕਈ ਰਾਜ ਇਸ ਸਮੇਂ ਭਿਆਨਕ ਗਰਮੀ ਦਾ ਸਾਹਮਣਾ ਕਰ ਰਹੇ ਨੇ। ਇਸ ਦੌਰਾਨ ਭਾਰਤੀ ਮੌਸਮ ਵਿਭਾਗ ਨੇ ਇੱਕ ਵਾਰ ਲੂ ਦਾ ਅਲਰਟ ਜਾਰੀ ਕੀਤਾ ਹੈ। ਆਈਐਮਡੀ ਨੇ 30 ਅਪ੍ਰੈਲ ਤੱਕ ਦੇਸ਼ ਦੇ ਪੂਰਬੀ ਅਤੇ ਦੱਖਣੀ ਪ੍ਰਾਇਮਦੀਪੀ ਖੇਤਰਾਂ ਵਿੱਚ ਸਖਤ ਗਰਮੀ ਦੀ ਚੇਤਾਵਨੀ ਜਾਰੀ ਕੀਤੀ ਹੈ। ਮੌਸਮ ਵਿਭਾਗ ਮੁਤਾਬਿਕ 30 ਅਪ੍ਰੈਲ ਤੋਂ ਪੱਛਮੀ ਬੰਗਾਲ ਦੇ ਕਈ ਸਥਾਨਾਂ ਤੇ, ਉੜੀਸਾ ਦੇ ਕੁਝ ਹਿੱਸਿਆਂ 'ਚ ਤੇ ਉਪ ਹਿਮਾਲਯਨ ਪੱਛਮੀ ਬੰਗਾਲ ਦੇ ਵੱਖ-ਵੱਖ ਇਲਾਕਿਆਂ 'ਚ ਲੂ ਕਾਰਨ ਸਥਿਤੀ ਗੰਭੀਰ ਹੋਣ ਦੀ ਸੰਭਾਵਨਾ ਹੈ। ਆਈਐਮਡੀ ਦੇ ਅਨੁਸਾਰ ਅਗਲੇ 4 ਦਿਨ ਦੌਰਾਨ ਬਿਹਾਰ, ਝਾਰਖੰਡ, ਤੇਲੰਗਾਨਾ, ਰਾਇਲਸੀਮਾ, ਅੰਦਰੂਨੀ ਕਰਨਾਟਕ, ਤਾਮਿਲਨਾਡੂ, ਪੂਰਬੀ ਉੱਤਰ ਪ੍ਰਦੇਸ਼ ਦੇ ਵੱਖ-ਵੱਖ ਖੇਤਰਾਂ ਵਿੱਚ ਗਰਮੀ ਦੀ ਲਹਿਰ ਦੀ ਸੰਭਾਵਨਾ ਹੈ। 28 ਤੋਂ ਲੈ ਕੇ 29 ਅਪ੍ਰੈਲ ਦੇ ਦੌਰਾਨ ਕੋਂਕਣ, ਗੋਆ ਤੇ 28 ਤੋਂ 30 ਅਪ੍ਰੈਲ 2024 ਦੇ ਦੌਰਾਨ ਪੱਛਮੀ ਉੱਤਰੀ ਪ੍ਰਦੇਸ਼, ਤਟਵਰਤੀ ਆਂਧਰਾ ਪ੍ਰਦੇਸ਼ ਤੇ ਯਨਾਮ ਵਿੱਚ ਅਜਿਹਾ ਮੌਸਮ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਪੰਜਾਬ 'ਚ ਮੌਸਮ ਬਦਲ ਗਿਆ ਹੈ। ਪੰਜਾਬ ਵਾਸੀਆਂ ਨੂੰ ਹੁਮਸ ਭਰੀ ਗਰਮੀ ਤੋਂ ਥੋੜੀ ਰਾਹਤ ਮਿਲੀ ਹੈ। ਪੰਜਾਬ ਵਿੱਚ ਕੱਲ੍ਹ ਤੋਂ ਭਾਰੀ ਮੀਂਹ ਦੇ ਨਾਲ ਤੇਜ਼ ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। ਮੌਸਮ ਵਿਭਾਗ ਨੇ 30 ਅਪ੍ਰੈਲ ਤੱਕ ਮੀਂਹ ਪੈਣ ਦਾ ਅਲਰਟ ਜਾਰੀ ਕੀਤਾ ਹੈ। ਅੱਜ ਸਵੇਰ ਤੋਂ ਹੀ ਕਈ ਇਲਾਕਿਆਂ ਵਿੱਚ ਕਾਲੇ ਬੱਦਲ ਛਾਏ ਹੋਏ ਨੇ ਤੇ ਕਈ ਥਾਵਾਂ ਤੇ ਠੰਡੀਆਂ ਹਵਾਵਾਂ ਨਾਲ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਹੈ। ਵਿਭਾਗ ਮੁਤਾਬਿਕ 29 ਅਪ੍ਰੈਲ ਮਤਲਬ ਕਿ ਅੱਜ ਗਰਜ ਬਿਜਲੀ ਤੇ ਤੇਜ਼ ਹਵਾਵਾਂ ਦੇ ਨਾਲ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦਾ ਕਹਿਣਾ ਹੈ ਕਿ 30 ਅਪ੍ਰੈਲ ਤੱਕ ਮੌਸਮ ਇਸੇ ਤਰ੍ਹਾਂ ਰਹਿ ਸਕਦਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਤੂਫਾਨ ਆਉਣ ਦੀ ਵੀ ਸੰਭਾਵਨਾ ਹੈ। ਸਰਹੱਦੀ ਇਲਾਕਿਆਂ 'ਚ ਦਰਮਿਆਨ ਤੋਂ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਜਦੋਂ ਕਿ ਸ਼ਹਿਰੀ ਇਲਾਕਿਆਂ 'ਚ ਆਮ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਬਦਲਦੇ ਮੌਸਮ ਦਾ ਅਸਰ ਤਾਪਮਾਨ ਤੇ ਸਾਫ਼ ਨਜ਼ਰ ਆ ਰਿਹਾ ਹੈ। ਤਾਪਮਾਨ ਡਿੱਗਣਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਅੰਮ੍ਰਿਤਸਰ ਵਿੱਚ ਵੱਧ ਤੋਂ ਵੱਧ ਤਾਪਮਾਨ 35.8 ਡਿਗਰੀ ਤੇ ਘੱਟੋ ਘੱਟ 18.1 ਡਿਗਰੀ ਦਰਜ ਕੀਤਾ ਗਿਆ। ਇਸ ਪੂਰੇ ਪੰਜਾਬ ਵਿੱਚ ਸਭ ਤੋਂ ਘੱਟ ਰਿਹਾ। ਇਸ ਤੋਂ ਇਲਾਵਾ ਲੁਧਿਆਣਾ ਦਾ ਘੱਟੋ ਘੱਟ ਤਾਪਮਾਨ 23.6 ਡਿਗਰੀ ਅਤੇ ਜਲੰਧਰ ਦਾ 22.2 ਡਿਗਰੀ ਦਰਜ ਕੀਤਾ ਗਿਆ। ਹਾਲਾਂਕਿ ਪਹਿਲਾਂ ਤਾਪਮਾਨ ਵੱਧ ਰਿਹਾ ਸੀ, ਨਾਲ ਹੀ ਲੋਕਾਂ ਨੂੰ ਆਪਣੇ ਘਰਾਂ ਵਿੱਚ ਏਸੀ ਤੇ ਕੂਲਰ ਆਦਿ ਚਲਾਉਣੇ ਪਏ ਨੇ। ਮੌਸਮ ਵਿਭਾਗ ਮੁਤਾਬਿਕ ਇਸ ਮੌਸਮ ਨੂੰ ਲੈ ਕੇ ਸੁਚੇਤ ਰਹਿਣ ਦੀ ਲੋੜ ਹੈ ਤਾਂ ਜੋ ਅਸੀਂ ਆਪਣੇ ਆਪ ਨੂੰ ਬਚਾ ਸਕੀਏ।
बहुत अच्छा है, बहुत बढ़िया, बहुत कृपा भगवान की।
ਅੱਜ ਕਾਫੀ ਲੋਕਾਂ ਨੂੰ ਮਿਲੇ ਜਿਨ੍ਹਾਂ ਨੂੰ ਚੈੱਕ ਵਗੈਰਾ ਵੀ ਮਿਲੇ ਸੀਗੇ ਤੇ ਹੋਰ ਵੀ ਮੋਦੀ ਸਰਕਾਰ ਵੱਲੋਂ ਸਮਾਨ ਮਿਲ ਰਿਹਾ ਹੈਗਾ, ਲੋਕ ਖੁਸ਼ ਨੇ।
लाभार्थी हाँ, जिनको बहुत सारा वो तो दुआएं दे रहे हैं साहब के, कहते हैं मोदी साहब की भगवान लंबी उम्र करे। देखो, पहले हाथ से बनाते थे बर्तन, पता नहीं पूरा दिन लग जाता होगा। अब मशीनें भेज दी साहब ने, सारे मोहल्ले को भेजी मशीनें। इंटरव्यू तो एक एक ही घर में जा सकते थे ना सब। ऐसे लाखों करोड़ों को लोगों को दिया होगा, किसी को रोजगार, किसी को मशीनरी, किसी को इलाज के लिए, स्वास्थ्य के लिए 5-5 लाख, किसी को छत दी है, खाने को आ रहा है सारा राशन। तो बताना चाहिए स्टेट गवर्नमेंट्स को भी, इमीडिएटली बताना चाहिए कि ये सेंटर से आ रहा है और मोदी साहब भेज रहे हैं।
वो लोग कह रहे हैं कि जब से ये सामान तो हमें मिल रहा है, लेकिन कोई अधिकारी या कोई सरकार का नुमाइंदा उनसे मिलने नहीं आ रहा। फर्स्ट आप आए हैं आज और आप आज उनसे मिले हो।
हाँ, जाना चाहिए।
यहाँ लोकल लोगों को जाना चाहिए। अब मैं लोकल हो जाऊंगा, देखना हर जगह जाया करूंगा। <laughs> सोहनी के साथ धोखा हुआ, उसने पक्के घड़ा छुपा लिया और कच्चा घड़ा रख लिया। अभी उसको पकना था। तो फिर जब वो डूबने लगी सोहनी, तो उसने बोल, पता क्या कहा? कहा, ਵੀਰ ਮਰੇ ਉਸ ਘੜਾ ਵਟੇਂਦੜੀ ਦਾ, ਜਿਹੜੀ ਅਸਾਂ ਵਿਛੋੜ ਨਿਹਾਲ ਹੋਈ। ਆ ਕੇ ਵੇਖ ਲੈ ਮੱਝੀ ਵਾਲਿਆ ਵੇ, ਜੋ ਕੁਝ ਸੋਹਣੀ ਨਮਾਣੀ ਦੇ ਨਾਲ ਹੋਈ। ਭੰਨ ਸੁੱਟਾਂ ਤੈਨੂੰ ਚੂਰ ਕਰ ਦਿਆਂ ਵੇ ਮਿੱਟੀ ਦਿਆ ਘੜਿਆ, ਚੜ੍ਹ ਬੈਨਾ ਮਹਿਬੂਬਾਂ ਦੀ ਢਾਕੇ। ਅੱਗੇ ਘੜਾ ਬੋਲਦਾ, ਘੜੇ ਕੋ ਜ਼ੁਬਾਨ ਲੱਗ ਕੇ ਕਿਆ ਬੋਲਿਆ? ਨੀ ਭੰਨ ਨਾ ਸਿੱਟੀ ਸਾਨੂੰ ਚੂਰ ਨਾ ਕਰ ਦੇ, ਭੰਨ ਨਾ ਸੁੱਟੀ ਸਾਨੂੰ ਚੂਰ ਨਾ ਕਰ ਦੇ। ਨੀ ਅਸੀਂ ਬੜੇ ਬੜੇ ਦੁੱਖ ਪਾਏ, ਪਹਿਲਾਂ ਚੋਟ ਕਈਆਂ ਦੀ ਖਾਧੀ ਜਬ ਮੱਟੀ ਬਣਤੀ ਹੈ, ਫਿਰ ਅਸੀਂ ਹੱਥ ਘੁਮਿਆਰ ਦੇ ਆਏ। ਚੁੱਕ ਘੁਮਿਆਰ ਚੱਕਰ ਪਰ ਧਰਿਆ, ਉਹਨੇ ਗੇੜੇ ਚਾ ਖੂਬ ਦਵਾਏ। ਇੰਨੀਆਂ ਮੁਸੀਬਤਾਂ ਸਹਿ ਕੇ ਸੋਹਣੀਏ, ਅਸੀਂ ਹੱਥ ਮਹਿਬੂਬ ਦੇ ਆਏ। ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ, ਮੈਨੂੰ ਪਾਰ ਲੰਘਾ ਦੇਵੇ ਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ। ਜਾ ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਹੀਂ ਓ ਤੇਰਾ ਦਰਦੀ। ਮੇਰਾ ਕੁੰਨ ਦਾ ਬਣ ਕੇ ਸਾਥੀ ਵੇ, ਕੀ ਗੱਲ ਤੂੰ ਮੈਨੂੰ ਆਖੀ ਵੇ। ਮੇਰੇ ਮਾਰ ਹੁਸਨ ਵੱਲ ਝਾਤੀ ਵੇ, ਮਾਰ ਹੁਸਨ ਵੱਲ ਝਾਤੀ ਵੇ, ਗਈ ਲਾਲੀ ਤੇ ਆ ਗਈ ਅਜ਼ਰ ਦੀ। ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ। ਅੱਗੋਂ ਘੜਾ ਪੱਕਾ नहीं था पूरा, तो क्या जवाब देता है? ਮੇਰਾ ਬੁੱਤ ਕਮਜ਼ੋਰ ਨਤਾਣਾ ਨੀ, ਮੇਰਾ ਬੁੱਤ ਕਮਜ਼ੋਰ ਨਤਾਣਾ ਨੀ, ਮੈਂ ਕੱਚਾ ਤਰਨ ਨਾ ਜਾਣਾ ਨੀ। ਮੇਰਾ ਬੁੱਤ ਕਮਜ਼ੋਰ ਨਤਾਣਾ ਨੀ, ਮੈਂ ਕੱਚਾ ਤਰਨ ਨਾ ਜਾਣਾ ਨੀ। ਅਸਾਂ ਦੋਵਾਂ ਨੇ ਰੁੜ ਪੁੜ ਜਾਣਾ ਨੀ, ਦੋਵਾਂ ਨੇ ਰੁੜ ਪੁੜ ਜਾਣਾ ਨੀ, ਇੱਥੇ ਹੱਥ ਨੀ ਡੂੰਘੇ ਸਰਦੀ। ਜਾ ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਹੀਂ ਤੇਰਾ ਦਰਦੀ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।